ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕੰਧ ਵਾਲਾ ਹਾਜਰ ਖਾਂ ਵਿਖੇ। ਦੋਸਤੋ, ਇੱਥੇ ਤੁਹਾਨੂੰ ਅੱਜ ਦਿਖਾਵਾਂਗੇ ਧੰਨ ਧੰਨ ਸਾਈਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਦਰਬਾਰ। ਬਾਬਾ ਬੁੱਲ੍ਹੇ ਸ਼ਾਹ ਜੀ ਦੇ ਬਾਰੇ ਵੈਸੇ ਤਾਂ ਸਾਰੇ ਦੋਸਤ ਜਾਣਦੇ ਹੀ ਆ। ਬਾਬਾ ਬੁੱਲ੍ਹੇ ਸ਼ਾਹ ਜੀ ਦਾ ਜਨਮ 1680 ਈਸਵੀ ਦੇ ਵਿੱਚ ਉੱਚ ਗਿਲਾਨੀਆਂ ਪਾਕਿਸਤਾਨ ਦੇ ਵਿੱਚ ਹੋਇਆ ਤੇ ਜਦੋਂ ਕੇਵਲ ਉਹਨਾਂ ਦੀ 2 ਸਾਲ ਦੀ ਉਮਰ ਸੀ, ਉਹਨਾਂ ਦੇ ਮਾਤਾ-ਪਿਤਾ ਕਸੂਰ ਦੇ ਨੇੜੇ ਪਿੰਡ ਪਾਂਡੋਕਾ ਦੇ ਵਿੱਚ ਆ ਗਏ ਸਨ। ਤੇ ਦੋਸਤੋ, ਪਿੰਡ ਪਾਂਡੋਕਾ ਦੇ ਵਿੱਚ ਵੀ ਸਾਈਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਬਹੁਤ ਵੱਡਾ ਦਰਬਾਰ ਆ। ਤੇ ਜਦੋਂ 1947 ਦੀ ਵੰਡ ਹੋਈ ਤਾਂ ਵੰਡ ਤੋਂ ਪਹਿਲਾਂ ਜਿਹੜਾ ਕੰਧ ਵਾਲਾ ਹਾਜਰ ਖਾਂ ਪਿੰਡ ਸੀ, ਇਹ ਜ਼ਿਆਦਾਤਰ ਮੁਸਲਮ ਆਬਾਦੀ ਦਾ ਪਿੰਡ ਸੀ ਤੇ ਮੁਸਲਮਾਨ ਆਬਾਦੀ 1947 ਦੀ ਵੰਡ ਵੇਲੇ ਇੱਥੋਂ ਚਲੀ ਗਈ ਤੇ ਲਹਿੰਦੇ ਪੰਜਾਬ ਤੋਂ ਕਸੂਰ ਦੇ ਨੇੜਿਓਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਜਿਹੜਾ ਪਿੰਡ ਆ ਪਾਂਡੋਕਾ, ਉੱਥੋਂ ਦੇ ਜਿਹੜੇ ਪਰਿਵਾਰ ਸੀ ਉਹ ਇੱਥੇ ਆ ਕੇ ਵਸੇ ਤੇ ਉਹਨਾਂ ਨੇ 1947 ਤੋਂ ਬਾਅਦ ਇੱਥੇ ਬਾਬਾ ਜੀ ਦਾ ਦਰਬਾਰ ਬਣਾਇਆ। ਤੇ ਦੋਸਤੋ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਾਈਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਕੰਧ ਵਾਲਾ ਹਾਜਰ ਖਾਂ ਦੇ ਵਿੱਚ ਬਹੁਤ ਵੱਡਾ ਦਰਬਾਰ ਆ ਤੇ ਇੱਥੇ 9ਵੇਂ ਮਹੀਨੇ ਦੇ ਵਿੱਚ ਬਹੁਤ ਵੱਡਾ ਮੇਲਾ ਲੱਗਦਾ ਹੈ ਤੇ ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਾਈਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਦਰਬਾਰ। 25 ਤੇ 26 ਭਾਦਰੋਂ ਨੂੰ ਹਰ ਸਾਲ ਬਾਬਾ ਬੁੱਲ੍ਹੇ ਸ਼ਾਹ ਦੀ ਯਾਦ ਦੇ ਵਿੱਚ ਦੋ ਰੋਜ਼ਾ ਧਾਰਮਿਕ, ਸੱਭਿਆਚਾਰਕ ਤੇ ਖੇਡ ਮੇਲਾ ਇੱਥੇ ਕਰਵਾਇਆ ਜਾਂਦਾ ਹੈ। ਦੋਸਤੋ, ਇਹ ਤੁਸੀਂ ਵੀਡੀਓ ਦੇ ਵਿੱਚ ਦਰਬਾਰ ਦੇਖ ਰਹੇ ਹੋ ਤੇ ਇਸ ਪਾਸੇ ਇੱਥੇ ਲੰਗਰ ਤਿਆਰ ਹੁੰਦਾ ਹੈ। ਹਰ ਵੀਰਵਾਰ ਦੇ ਵੀਰਵਾਰ ਵੀ ਇੱਥੇ ਬਹੁਤ ਸੰਗਤਾਂ ਨੇ ਜਿਹੜੀਆਂ ਦੂਰ ਦੂਰ ਤੋਂ ਪਹੁੰਚਦੀਆਂ ਨੇ। ਦਰਬਾਰ ਦੇ ਸਾਹਮਣੇ ਖੇਡ ਸਟੇਡੀਅਮ ਆ, ਜਦੋਂ ਮੇਲਾ ਹੁੰਦਾ ਤਾਂ ਸਾਰਾ ਜਿਹੜਾ ਪ੍ਰੋਗਰਾਮ ਹੈ ਜ਼ਿਆਦਾਤਰ ਇਸ ਖੇਡ ਸਟੇਡੀਅਮ ਦੇ ਵਿੱਚ ਹੁੰਦਾ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਜੇਕਰ ਤੁਸੀਂ ਵੀ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਮੇਲਾ ਵੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਅੱਗੇ ਇਸ ਵੀਡੀਓ ਨੂੰ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲਹਿੰਦੇ ਪੰਜਾਬ ਦੇ ਵਿੱਚ ਬੈਠੇ ਦੋਸਤ ਮਿੱਤਰ ਉਹਨਾਂ ਤੱਕ ਵੀ ਜਿਹੜੀ ਆਪਣੀ ਵੀਡੀਓ ਇਹ ਪਹੁੰਚ ਸਕੇ। ਧੰਨਵਾਦ।